Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਲਿਖੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ, ਸਫਲ ਬੁਲਾਰਾ ਬਣਨ ਦੇ ਸਭ ਤੋਂ ਸਰਲ ਉਪਾਅ। ਅਜੇ ਕੁਝ ਹੀ ਦਿਨ ਪਹਿਲਾਂ ਮੈਨੂੰ ਇੱਕ ਬ੍ਰਿਜ ਪਾਰਟੀ ਵਿੱਚ ਜਾਣ ਦਾ ਮੌਕਾ ਮਿਲਿਆ। ਮੈਨੂੰ ਬ੍ਰਿਜ ਖੇਡਣੀ ਨਹੀਂ ਆਉਂਦੀ ਅਤੇ ਉਸ ਪਾਰਟੀ ਵਿੱਚ ਇੱਕ ਔਰਤ ਵੀ ਮੇਰੇ ਵਰਗੀ ਹੀ ਸੀ ਜਿਸ ਨੂੰ ਬ੍ਰਿਜ ਖੇਡਣੀ ਨਹੀਂ ਆਉਂਦੀ ਸੀ। ਉਸ ਨੂੰ ਕਿਸੇ ਤੋਂ ਇਹ ਪਤਾ ਲੱਗ ਗਿਆ ਕਿ ਲਾਵੇਸ ਥਾਮਸ ਦੇ ਰੇਡੀਓ ਦੀ ਦੁਨੀਆ ਵਿੱਚ ਜਾਣ ਤੋਂ ਪਹਿਲਾਂ ਮੈਂ ਉਹਨਾਂ ਦਾ ਮੈਨੇਜਰ ਹੋਇਆ ਕਰਦਾ ਸੀ। ਮੈਂ ਉਹਨਾਂ ਦੇ ਸਹਿਯੋਗੀ ਦੇ ਰੂਪ ਵਿੱਚ ਕਾਫੀ ਚੰਗੀ ਤਰ੍ਹਾਂ ਯੂਰਪ ਘੁੰਮ ਚੁੱਕਿਆ ਹਾਂ। ਇਸੇ ਲਈ ਉਸ ਔਰਤ ਨੇ ਮੈਨੂੰ ਕਿਹਾ, ਮਿਸਟਰ ਕਾਰਨੇਗੀ, ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਕਿਹਨਾਂ-ਕਿਹਨਾਂ ਥਾਵਾਂ ਦਾ ਲੁਤਫ਼ ਉਠਾਇਆ ਅਤੇ ਤੁਸੀਂ ਯੂਰਪ ਦੀਆਂ ਕਿੰਨੀਆਂ ਦਰਸ਼ਨੀ ਥਾਵਾਂ ਨੂੰ ਦੇਖਿਆ। ਫਿਰ ਅਸੀਂ ਸੋਫੇ ਤੇ ਬੈਠ ਗਏ ਤਾਂ ਉਸ ਔਰਤ ਨੇ ਮੈਨੂੰ ਦੱਸਿਆ ਕਿ ਉਹ ਹੁਣੇ-ਹੁਣੇ ਆਪਣੇ ਪਤੀ ਨਾਲ ਅਫਰੀਕਾ ਦੀ ਯਾਤਰਾ ਕਰਕੇ ਆਈ ਹੈ। ਮੈਂ ਕਿਹਾ, ਵਾਹ, ਅਫਰੀਕਾ! ਬੜਾ ਹੀ ਮਜ਼ੇਦਾਰ ਅਨੁਭਵ ਰਿਹਾ ਹੋਵੇਗਾ ਤੁਹਾਡਾ। ਮੈਂ ਤਾਂ ਹਮੇਸ਼ਾ ਤੋਂ ਹੀ ਅਫਰੀਕਾ ਘੁੰਮਣਾ ਚਾਹੁੰਦਾ ਹਾਂ, ਪਰ ਚੌਵੀ ਘੰਟੇ ਅਲਜੀਅਰਸ ਵਿੱਚ ਰੁਕਣ ਤੋਂ ਇਲਾਵਾ ਮੈਨੂੰ ਅਫਰੀਕਾ ਘੁੰਮਣ ਦਾ ਮੌਕਾ ਨਹੀਂ ਮਿਲ ਸਕਿਆ। ਵਾਕਈ ਤੁਸੀਂ ਬਹੁਤ ਖੁਸ਼ਕਿਸਮਤ ਹੋ ਜੋ ਇੰਨੀ ਰੋਮਾਂਚਿਕ ਜਗ੍ਹਾ ਨੂੰ ਵੇਖਣ ਦਾ ਮੌਕਾ ਮਿਲਿਆ। ਕਿਰਪਾ ਕਰਕੇ ਤੁਸੀਂ ਮੈਨੂੰ ਆਪਣੇ ਅਨੁਭਵ ਜ਼ਰੂਰ ਦੱਸੋ। ਉਸ ਤੋਂ ਬਾਅਦ ਉਹ ਔਰਤ ਲਗਾਤਾਰ ਚਾਲੀ ਪੰਜਾਹ ਮਿੰਟਾਂ ਤੱਕ ਬੋਲਦੀ ਰਹੀ। ਉਸਨੇ ਮੈਥੋਂ ਇੱਕ ਵਾਰ ਵੀ ਇਹ ਨਹੀਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿੱਥੇ-ਕਿੱਥੇ ਗਿਆ ਸਾਂ ਜਾਂ ਮੈਂ ਕੀ-ਕੀ ਵੇਖਿਆ ਸੀ। ਉਹ ਮੇਰੀ ਯਾਤਰਾ ਵਿੱਚ ਬਿਲਕੁਲ ਵੀ ਰੁਚੀ ਨਹੀਂ ਰੱਖਦੀ ਸੀ। ਉਹ ਤਾਂ ਬਸ ਇੱਕ ਚੰਗੇ ਸਰੋਤੇ ਦੀ ਤਲਾਸ਼ ਵਿੱਚ ਸੀ ਜੋ ਉਸ ਦੀ ਹਉਮੈ ਨੂੰ ਸ਼ਾਂਤ ਕਰ ਸਕੇ। ਜਿੰਨੇ ਉਸਨੇ ਪੈਸੇ ਖਰਚ ਕੀਤੇ ਸਨ, ਉਹ ਪੈਸੇ ਉਹ ਇਸੇ ਤਰ੍ਹਾਂ ਹੀ ਤਾਂ ਵਸੂਲਣੇ ਚਾਹੁੰਦੀ ਸੀ। ਕਈਆਂ ਨੂੰ ਤਾਂ ਇਹ ਵਿਚਾਰ ਅਸਧਾਰਨ ਲੱਗ ਸਕਦਾ ਹੈ, ਪਰ ਬਹੁਤੇ ਲੋਕ ਅਜਿਹੇ ਹੀ ਹੁੰਦੇ ਹਨ। ਇੱਕ ਵਾਰ ਮੈਂ ਨਿਊਯਾਰਕ ਦੇ ਇੱਕ ਪ੍ਰਕਾਸ਼ਕ ਵੱਲੋਂ ਦਿੱਤੀ ਗਈ ਡਿਨਰ ਪਾਰਟੀ ਵਿੱਚ ਇੱਕ ਪ੍ਰਸਿੱਧ ਬਾਟਨਿਸਟ ਨੂੰ ਮਿਲਿਆ ਸੀ। ਇਸ ਤੋਂ ਪਹਿਲਾਂ ਮੈਂ ਕਦੇ ਵੀ ਕਿਸੇ ਬਾਟਨਿਸਟ ਨੂੰ ਨਹੀਂ ਸੀ ਮਿਲਿਆ। ਹੁਣ ਮੈਨੂੰ ਉਸ ਦੀਆਂ ਗੱਲਾਂ ਦਿਲਚਸਪ ਲੱਗ ਰਹੀਆਂ ਸਨ। ਉਹ ਮੈਨੂੰ ਬਿਰਖ ਬੂਟਿਆਂ, ਫੁੱਲ ਪੱਤੀਆਂ ਬਾਰੇ ਨਵੀਆਂ-ਨਵੀਆਂ ਜਾਣਕਾਰੀਆਂ ਦੇ ਰਹੇ ਸਨ। ਉਹਨਾਂ ਨੇ ਮੈਨੂੰ ਇਨਡੋਰ ਗਾਰਡਨ ਵਿਕਸਿਤ ਕਰਨ ਦੇ ਨਵੇਂ-ਨਵੇਂ ਤਰੀਕੇ ਦੱਸੇ। ਮੈਂ ਪੂਰੇ ਦਿਲ ਨਾਲ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ। ਮੇਰੇ ਘਰ ਵਿੱਚ ਵੀ ਇੱਕ ਛੋਟਾ ਜਿਹਾ ਬਗੀਚਾ ਸੀ। ਉਸ ਬਾਟਨਿਸਟ ਨੇ ਮੈਨੂੰ ਇਹ ਵੀ ਦੱਸਿਆ ਕਿ ਮੈਂ ਕਿਸ ਤਰ੍ਹਾਂ ਆਪਣੀਆਂ ਸਮੱਸਿਆਵਾਂ ਨੂੰ ਸੁਲਝਾ ਸਕਦਾ ਹਾਂ।
ਉਸ ਡਿਨਰ ਪਾਰਟੀ ਵਿੱਚ ਦਰਜਨਾਂ ਲੋਕ ਮੌਜੂਦ ਸਨ, ਪਰ ਮੈਂ ਸਮਾਜਿਕਤਾ ਦੇ ਸਾਰੇ ਨਿਯਮ ਤੋੜੇ ਹੋਏ, ਸਾਰਿਆਂ ਨੂੰ ਅਣਗੌਲਿਆ ਕਰਦੇ ਹੋਏ ਕੇਵਲ ਉਸ ਬਾਟਨਿਸਟ ਨਾਲ ਹੀ ਗੱਲਾਂ ਕੀਤੀਆਂ ਸਨ। ਜਦੋਂ ਰਾਤ ਕਾਫੀ ਹੋ ਗਈ ਤਾਂ ਮੈਂ ਸਭ ਤੋਂ ਵਿਦਾ ਲਈ। ਮੇਰੇ ਚਲੇ ਜਾਣ ਤੇ ਉਹ ਬਾਟਨਿਸਟ ਮੇਜ਼ਬਾਨ ਕੋਲ ਜਾ ਕੇ ਮੇਰੀ ਤਾਰੀਫ਼ ਦੇ ਪੁਲ ਬੰਨ੍ਹਣ ਲੱਗਿਆ। ਉਸ ਨੇ ਮੈਨੂੰ ਪ੍ਰੇਰਕ ਸ਼ਖਸੀਅਤ ਵਾਲਾ ਅਤੇ ਬਹੁਤ ਰੋਚਕ ਬੁਲਾਰਾ ਵੀ ਕਿਹਾ, ਪਰ ਮੈਂ ਤਾਂ ਉਸ ਨਾਲ ਬਹੁਤੀਆਂ ਗੱਲਾਂ ਵੀ ਨਹੀਂ ਸਨ ਕੀਤੀਆਂ। ਫਿਰ ਵੀ ਮੈਨੂੰ ਰੋਚਕ ਬੁਲਾਰਾ ਕਹਿ ਦਿੱਤਾ। ਜੇਕਰ ਮੈਂ ਚਾਹੁੰਦਾ ਵੀ ਤਾਂ ਵੀ ਬਾਟਨੀ ਬਾਰੇ ਕੁਝ ਵੀ ਨਹੀਂ ਸੀ ਬੋਲ ਸਕਦਾ। ਹਾਂ, ਮੈਂ ਉਸ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਸੀ, ਕਿਉਂਕਿ ਮੈਨੂੰ ਉਸ ਦੀਆਂ ਗੱਲਾਂ ਵਿੱਚ ਰੁਚੀ ਸੀ ਅਤੇ ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਉਹ ਮੈਨੂੰ ਆਪਣੇ ਬਾਰੇ ਦੱਸ ਕੇ ਖੁਸ਼ੀ ਦਾ ਅਨੁਭਵ ਕਰ ਰਹੇ ਸਨ। ਇਸ ਤਰ੍ਹਾਂ ਕਿਸੇ ਦੀ ਗੱਲ ਸੁਣਨਾ ਅਪਰਤੱਖ ਰੂਪ ਵਿੱਚ ਉਸ ਦੀ ਪ੍ਰਸ਼ੰਸਾ ਕਰਨਾ ਹੀ ਹੈ। ਸਟ੍ਰੇਂਜਰਸ ਇਨ ਲਵ ਨਾਮਕ ਪੁਸਤਕ ਵਿੱਚ ਜੈਕ ਵੁੱਡਫੋਰਡ ਨੇ ਲਿਖਿਆ ਹੈ, ਬਹੁਤੇ ਇਨਸਾਨ ਮਨ ਲਾ ਕੇ ਸੁਣਨ ਦੀ ਚਾਪਲੂਸੀ ਨੂੰ ਬਹੁਤ ਪਸੰਦ ਕਰਦੇ ਹਨ। ਮੈਂ ਤਾਂ ਮਨ ਲਾ ਕੇ ਸੁਣਨ ਤੋਂ ਵੀ ਦੋ ਕਦਮ ਅੱਗੇ ਨਿਕਲ ਚੁੱਕਿਆ ਸੀ। ਮੈਂ ਤਾਂ ਉਹਨਾਂ ਦੀ ਦਿਲ ਖੋਲ੍ਹ ਕੇ ਤਾਰੀਫ਼ ਕਰ ਰਿਹਾ ਸੀ, ਖਾਮੋਸ਼ ਰਹਿ ਕੇ ਉਹਨਾਂ ਦੀ ਸਰਾਹਨਾ ਕਰ ਰਿਹਾ ਸੀ। ਮੈਂ ਉਹਨਾਂ ਨੂੰ ਇਹ ਵੀ ਜਤਾ ਦਿੱਤਾ ਕਿ ਮੈਨੂੰ ਉਹਨਾਂ ਦੀ ਚਰਚਾ ਵਿੱਚ ਮਜ਼ੇ ਦੇ ਨਾਲ-ਨਾਲ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਸੀ। ਕਾਸ਼ ਮੇਰੇ ਕੋਲ ਵੀ ਉਹਨਾਂ ਵਰਗਾ ਗਿਆਨ ਹੁੰਦਾ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਉਹਨਾਂ ਨਾਲ ਖੇਤਾਂ ਵਿੱਚ ਘੁੰਮ ਸਕਾਂ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਉਹਨਾਂ ਨੂੰ ਦੁਬਾਰਾ ਮਿਲਣਾ ਚਾਹਾਂਗਾ ਅਤੇ ਮੈਂ ਮਿਲ ਵੀ ਲਿਆ। ਤਾਂ ਇਸ ਤਰ੍ਹਾਂ ਉਹਨਾਂ ਨੇ ਮੈਨੂੰ ਇੱਕ ਵਧੀਆ ਦੋਸਤ ਮੰਨ ਲਿਆ, ਜਦੋਂ ਕਿ ਮੈਂ ਤਾਂ ਕੇਵਲ ਇੱਕ ਵਧੀਆ ਸਰੋਤਾ ਸੀ ਜੋ ਉਹਨਾਂ ਨੂੰ ਚਰਚਾ ਕਰਨ ਲਈ ਪੂਰੇ ਦਿਲ ਤੋਂ ਉਤਸ਼ਾਹਿਤ ਕਰ ਰਿਹਾ ਸੀ। ਸਾਬਕਾ Harvard president Charles W Eliot ਨੇ ਸਫਲ ਬਿਜ਼ਨਸ ਮਿਲਣੀ ਦਾ ਰਹੱਸ ਇਹ ਦੱਸਿਆ ਸੀ, ਕਿਸੇ ਵੀ ਸਫਲ ਵਪਾਰਕ ਚਰਚਾ ਦਾ ਰਹੱਸ ਕੇਵਲ ਇੰਨਾ ਹੀ ਹੈ ਕਿ ਜੋ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਉਸ ਵੱਲ ਪੂਰੀ ਤਰ੍ਹਾਂ ਧਿਆਨ ਕੇਂਦਰਿਤ ਕਰਨਾ ਜ਼ਰੂਰੀ ਹੈ। ਇਹੀ ਤਾਂ ਸਭ ਤੋਂ ਵੱਡੀ ਚਾਪਲੂਸੀ ਹੁੰਦੀ ਹੈ। ਖੁਦ ਇਲੀਅਟ ਬਹੁਤ ਵਧੀਆ ਸਰੋਤੇ ਸਨ। ਅਮਰੀਕਾ ਦੇ ਮਹਾਨ ਨਾਵਲਕਾਰ ਹੈਨਰੀ ਜੇਮਸ ਨੇ ਆਪਣੇ ਸੰਸਕਰਨ ਵਿੱਚ ਕਿਹਾ ਹੈ, ਡਾਕਟਰ ਇਲੀਅਟ ਦਾ ਲੋਕਾਂ ਦੀਆਂ ਗੱਲਾਂ ਨੂੰ ਦਿਲਚਸਪੀ ਲੈ ਕੇ ਸੁਣਨਾ ਕੇਵਲ ਮੌਨ ਨਹੀਂ, ਬਲਕਿ ਉਹ ਤਾਂ ਇੱਕ ਤਰ੍ਹਾਂ ਦੀ ਗਤੀਵਿਧੀ ਹੈ। ਸਿੱਧੇ ਤਣ ਕੇ ਬੈਠ ਜਾਣਾ, ਹੱਥ ਨੂੰ ਬੰਨ੍ਹ ਕੇ ਗੋਦ ਵਿੱਚ ਰੱਖ ਲੈਣਾ ਅਤੇ ਆਪਣੇ ਅੰਗੂਠਿਆਂ ਨੂੰ ਇੱਕ ਦੂਜੇ ਨਾਲ ਲਪੇਟਣ ਤੋਂ ਇਲਾਵਾ ਉਹਨਾਂ ਦੇ ਸਰੀਰ ਵਿੱਚ ਕੋਈ ਹੋਰ ਹਰਕਤ ਨਹੀਂ ਹੁੰਦੀ। ਉਹ ਬੁਲਾਰਿਆਂ ਦੀਆਂ ਗੱਲਾਂ ਨੂੰ ਕੰਨਾਂ ਦੇ ਨਾਲ-ਨਾਲ ਅੱਖਾਂ ਨਾਲ ਵੀ ਸੁਣਦੇ ਸਨ। ਉਹ ਆਪਣੇ ਦਿਮਾਗ ਨਾਲ ਸੁਣਦੇ ਸਨ ਅਤੇ ਸਾਹਮਣੇ ਵਾਲੇ ਦੇ ਬੋਲਣ ਸਮੇਂ ਸੋਚਦੇ ਸਨ ਕਿ ਤੁਹਾਨੂੰ ਇਹ ਗੱਲ ਕਿਉਂ ਕਹਿਣੀ ਪਈ। ਇੰਟਰਵਿਊ ਦੇ ਅੰਤ ਵਿੱਚ ਉਹਨਾਂ ਨਾਲ ਗੱਲ ਕਰਨ ਵਾਲਾ ਵਿਅਕਤੀ ਇਹ ਮਹਿਸੂਸ ਕਰਦਾ ਸੀ ਕਿ ਸਾਹਮਣੇ ਵਾਲੇ ਨੇ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ ਹਨ।
ਇਸ ਕਲਾ ਨੂੰ ਸਿੱਖਣ ਲਈ ਜ਼ਰੂਰੀ ਨਹੀਂ ਕਿ ਤੁਸੀਂ ਹਾਰਵਰਡ ਵਿੱਚ ਚਾਰ ਸਾਲ ਦੀ ਸਿਖਲਾਈ ਲਓ। ਇਹ ਤਾਂ ਵਿਹਾਰਕਤਾ ਨਾਲ ਆਉਂਦੀ ਹੈ। ਅਸੀਂ ਸਭ ਅਜਿਹੇ ਕਿੰਨੇ ਹੀ ਡਿਪਾਰਟਮੈਂਟ ਸਟੋਰ ਮਾਲਕਾਂ ਨੂੰ ਜਾਣਦੇ ਹਾਂ ਜੋ ਮਹਿੰਗੀਆਂ-ਮਹਿੰਗੀਆਂ ਦੁਕਾਨਾਂ ਖਰੀਦ ਕੇ ਬਚਤ ਨਾਲ ਸਮਾਨ ਖਰੀਦਦੇ ਹਨ, ਸਜਾਵਟ ਦਾ ਪੂਰਾ ਖਿਆਲ ਰੱਖਦੇ ਹਨ, ਇਸ਼ਤਿਹਾਰਾਂ ਵਿੱਚ ਹਜ਼ਾਰਾਂ ਡਾਲਰ ਖਰਚ ਕਰਦੇ ਹਨ ਅਤੇ ਫਿਰ ਬਿਜ਼ਨਸਮੈਨਾਂ ਨੂੰ ਨੌਕਰੀ 'ਤੇ ਰੱਖਦੇ ਹਨ। ਪਰ ਉਹ ਸੇਲਜ਼ਮੈਨ ਹੀ ਚੰਗੇ ਸਰੋਤੇ ਨਹੀਂ ਹੁੰਦੇ। ਇਸ ਲਈ ਗਾਹਕਾਂ ਦੀ ਗੱਲ ਨੂੰ ਵਿੱਚੋਂ ਹੀ ਕੱਟਦੇ ਹਨ, ਉਹਨਾਂ ਨਾਲ ਬੇਬੁਨਿਆਦ ਬਹਿਸ ਕਰਦੇ ਹਨ, ਉਹਨਾਂ ਦੇ ਮਨ ਵਿੱਚ ਇੰਨੀ ਚਿੜ ਪੈਦਾ ਕਰ ਦਿੰਦੇ ਹਨ ਕਿ ਉਹ ਸਟੋਰ ਵਿੱਚੋਂ ਭੱਜ ਜਾਣ ਲਈ ਮਜਬੂਰ ਹੋ ਜਾਂਦੇ ਹਨ। ਸ਼ਿਕਾਗੋ ਦੇ ਇੱਕ ਪ੍ਰਸਿੱਧ ਡਿਪਾਰਟਮੈਂਟਲ ਸਟੋਰ ਨੇ ਆਪਣੀ ਸੇਲਜ਼ ਗਰਲ ਦੀ ਵਜ੍ਹਾ ਕਰਕੇ ਹੀ ਇੱਕ ਅਜਿਹੇ ਗਾਹਕ ਨੂੰ ਗਵਾ ਦਿੱਤਾ ਜੋ ਹਰ ਸਾਲ ਉਹ ਤੋਂ ਹਜ਼ਾਰਾਂ ਡਾਲਰ ਦਾ ਸਮਾਨ ਖਰੀਦਦੀ ਸੀ। ਇਸ ਔਰਤ ਗਾਹਕ ਮਿਸਿਜ਼ ਹੈਨਰੀਟ ਡਗਲਸ ਨੇ ਇੱਕ ਕੋਟ ਸਪੈਸ਼ਲ ਸੇਲ ਤੋਂ ਖਰੀਦਿਆ ਸੀ। ਘਰ ਆਉਣ 'ਤੇ ਉਹਨਾਂ ਨੇ ਵੇਖਿਆ ਕਿ ਕੋਟ ਦੀ ਕੁਝ ਸਿਲਾਈ ਉਧੜੀ ਹੋਈ ਸੀ। ਉਹਨਾਂ ਨੇ ਅਗਲੇ ਦਿਨ ਉਸ ਸਟੋਰ ਵਿੱਚ ਜਾ ਕੇ ਉਸ ਸੇਲਜ਼ ਗਰਲ ਨੂੰ ਉਹ ਕੋਟ ਬਦਲਣ ਲਈ ਕਿਹਾ, ਪਰ ਸੇਲਜ਼ ਗਰਲ ਨੇ ਤਾਂ ਦੋ ਟੁੱਕ ਕਹਿ ਦਿੱਤਾ ਸੀ, ਤੁਸੀਂ ਇਸ ਨੂੰ ਸੇਲ ਵਿੱਚੋਂ ਖਰੀਦਿਆ ਅਤੇ ਸੇਲ ਦਾ ਸਮਾਨ ਅਸੀਂ ਨਾ ਤਾਂ ਬਦਲਦੇ ਹਾਂ ਅਤੇ ਨਾ ਹੀ ਵਾਪਸ ਲੈਂਦੇ ਹਾਂ। ਤੁਸੀਂ ਇਸ ਨਾਲ ਕੁਝ ਵੀ ਕਰੋ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਪਰ ਇਹ ਤਾਂ ਪਹਿਲਾਂ ਤੋਂ ਹੀ ਖਰਾਬ ਸਮਾਨ ਸੀ। ਇਸ ਗੱਲ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਵਾਧੂ ਬਹਿਸ ਨਾ ਕਰੋ ਤਾਂ ਹੀ ਚੰਗੀ ਗੱਲ ਹੈ। ਮਿਸਿਜ਼ ਡਾਗਲਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਉਹ ਪੈਰ ਪਟਕਦੀ ਹੋਈ ਸਟੋਰ ਵਿੱਚੋਂ ਨਿਕਲ ਹੀ ਰਹੀ ਸੀ ਕਿ ਉਦੋਂ ਡਿਪਾਰਟਮੈਂਟ ਦਾ ਮੈਨੇਜਰ ਉੱਥੇ ਆ ਗਿਆ, ਜੋ ਸਥਾਈ ਗਾਹਕ ਹੋਣ ਦੇ ਨਾਤੇ ਮਿਸਿਜ਼ ਡਾਗਲਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹਨਾਂ ਨੇ ਆਪਣੀ ਪੂਰੀ ਗੱਲ ਉਸ ਮੈਨੇਜਰ ਨੂੰ ਦੱਸ ਦਿੱਤੀ। ਮੈਨੇਜਰ ਨੇ ਪੂਰਾ ਕਿੱਸਾ ਧਿਆਨ ਨਾਲ ਸੁਣਿਆ ਤੇ ਕੋਟ ਦੀ ਵੀ ਪੂਰੀ ਜਾਂਚ ਕੀਤੀ ਅਤੇ ਫਿਰ ਬੋਲਿਆ, ਅਸੀਂ ਸੀਜ਼ਨ ਦੇ ਅੰਤ ਵਿੱਚ ਆਪਣਾ ਸਮਾਨ ਵੇਚ ਕੇ ਖਤਮ ਕਰਦੇ ਹਾਂ, ਇਸ ਲਈ ਸਪੈਸ਼ਲ ਸੇਲ ਦਾ ਸਮਾਨ ਨਾ ਤਾਂ ਬਦਲਿਆ ਜਾਂਦਾ ਤੇ ਨਾ ਹੀ ਵਾਪਸ ਹੁੰਦਾ। ਪਰ ਇਹ ਕੋਟ ਤਾਂ ਨੁਕਸਦਾਰ ਹੈ, ਇਸ ਲਈ ਤੁਸੀਂ ਚਾਹੋ ਤਾਂ ਅਸੀਂ ਇਸ ਦੀ ਸਿਲਾਈ ਕਰਵਾ ਸਕਦੇ ਹਾਂ ਜਾਂ ਫਿਰ ਤੁਸੀਂ ਚਾਹੋ ਤਾਂ ਆਪਣਾ ਪੈਸਾ ਵਾਪਸ ਵੀ ਲੈ ਸਕਦੇ ਹੋ। ਸੇਲਜ਼ ਗਰਲ ਅਤੇ ਮੈਨੇਜਰ ਦੇ ਵਿਹਾਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਉਸ ਦਿਨ ਜੇਕਰ ਮੈਨੇਜਰ ਸਹੀ ਸਮੇਂ 'ਤੇ ਨਾ ਆਇਆ ਹੁੰਦਾ ਤਾਂ ਉਸ ਸਟੋਰ ਨੇ ਇੱਕ ਸਥਾਈ ਗਾਹਕ ਗਵਾ ਦਿੱਤਾ ਹੁੰਦਾ। ਵਧੀਆ ਸਰੋਤਾ ਕੇਵਲ ਵਪਾਰ ਵਿੱਚ ਹੀ ਸਫਲ ਨਹੀਂ ਹੁੰਦਾ, ਬਲਕਿ ਘਰ ਵਿੱਚ ਵੀ ਇਹ ਗੁਣ ਬਹੁਤ ਕੰਮ ਆਉਂਦਾ। ਨਿਊਯਾਰਕ ਦੀ ਮਿਲੀ ਐਂਪੋਸਿਟੋ ਦੀ ਇਹ ਆਦਤ ਸੀ ਕਿ ਜਦੋਂ ਵੀ ਉਹਨਾਂ ਦੇ ਬੱਚੇ ਕੋਈ ਗੱਲ ਕਰਦੇ ਸਨ ਤਾਂ ਉਹ ਉਸ ਗੱਲ ਨੂੰ ਧਿਆਨ ਨਾਲ ਸੁਣਦੀ ਸੀ। ਇੱਕ ਦਿਨ ਸ਼ਾਮ ਨੂੰ ਉਹ ਆਪਣੇ ਬੇਟੇ ਰਾਬਰਟ ਨਾਲ ਬਗੀਚੇ ਵਿੱਚ ਬੈਠੀ ਸੀ। ਉਦੋਂ ਅਚਾਨਕ ਰਾਬਰਟ ਬੋਲਿਆ, ਮਾਂ, ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਢੇਰ ਸਾਰਾ ਪਿਆਰ ਕਰਦੇ ਹੋ।
ਮਿਸਿਜ਼ ਐਮਪੋਸਿਟੋ ਨੂੰ ਇਹ ਸੁਣ ਕੇ ਬਹੁਤ ਵਧੀਆ ਲੱਗਿਆ ਅਤੇ ਉਹ ਕਹਿਣ ਲੱਗੀ, "ਹਾਂ ਬੇਟਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਪਰ ਅੱਜ ਇਹ ਗੱਲ ਤੁਹਾਡੇ ਦਿਮਾਗ ਵਿੱਚ ਕਿਉਂ ਆਈ?" ਰਾਬਰਟ ਨੇ ਜਵਾਬ ਦਿੱਤਾ, "ਮਾਂ, ਇਸ ਲਈ ਕਿ ਤੁਸੀਂ ਮੇਰੀ ਗੱਲ ਬਹੁਤ ਧਿਆਨ ਨਾਲ ਸੁਣਦੇ ਹੋ। ਜਦੋਂ ਵੀ ਮੈਂ ਕੁਝ ਕਹਿਣਾ ਤਾਂ ਤੁਸੀਂ ਆਪਣਾ ਸਾਰਾ ਕੰਮ ਛੱਡ ਕੇ ਮੇਰੀਆਂ ਗੱਲਾਂ ਸੁਣਨ ਲੱਗ ਜਾਂਦੇ ਹੋ। ਇੱਕ ਚੁੱਪ ਸੌ ਨੂੰ ਹਰਾਵੇ, ਇਹ ਗੱਲ ਇੱਥੇ ਹੀ ਤਾਂ ਲਾਗੂ ਹੁੰਦੀ ਹੈ। ਵੱਡੇ ਤੋਂ ਵੱਡਾ ਨਿੰਦਕ ਵੀ ਧੀਰਜਵਾਨ, ਸ਼ਾਂਤ ਅਤੇ ਹਮਦਰਦੀ ਰੱਖਣ ਵਾਲੇ ਸਰੋਤੇ ਦੇ ਸਾਹਮਣੇ ਨਰਮ ਪੈ ਜਾਂਦਾ ਹੈ। ਇੱਕ ਚੰਗਾ ਸਰੋਤਾ ਉਹੀ ਤਾਂ ਹੋ ਸਕਦਾ ਹੈ ਜੋ ਉਸ ਸਮੇਂ ਚੁੱਪ ਵੱਟੀ ਰੱਖੇ ਜਦੋਂ ਕ੍ਰੋਧੀ ਆਲੋਚਕ ਜ਼ਹਿਰੀਲੇ ਕੋਹਰੇ ਵਾਂਗ ਆਪਣੇ ਹੁਨਰ ਨਾਲ ਆਪਣੇ ਸਰੀਰ ਦਾ ਸਾਰਾ ਜ਼ਹਿਰ ਉਗਲ ਰਿਹਾ ਹੋਵੇ। ਉਦਾਹਰਨ ਵਜੋਂ, ਨਿਊਯਾਰਕ ਟੈਲੀਫੋਨ ਕੰਪਨੀ ਨੂੰ ਇੱਕ ਵਾਰ ਅਜਿਹੇ ਗਾਹਕ ਨਾਲ ਨਿਪਟਣਾ ਸੀ ਜੋ ਹਮੇਸ਼ਾ ਹੀ ਗਾਹਕ ਸੇਵਾ ਪ੍ਰਤੀਨਿਧੀਆਂ ਨੂੰ ਬੁਰਾ ਭਲਾ ਕਹਿੰਦਾ ਰਹਿੰਦਾ ਸੀ। ਉਹ ਬਹੁਤ ਧਮਕੀਆਂ ਦਿੰਦਾ ਸੀ ਕਿ ਉਹ ਫੋਨ ਨੂੰ ਉਸ ਦੀਆਂ ਜੜ੍ਹਾਂ ਤੋਂ ਹੀ ਉਖਾੜ ਕੇ ਸੁੱਟ ਦੇਵੇਗਾ। ਕਈ ਟੈਲੀਫੋਨ ਬਿੱਲ ਨਹੀਂ ਚੁਕਾਏ ਗਏ ਕਿਉਂਕਿ ਉਸ ਦੀ ਨਜ਼ਰ ਵਿੱਚ ਉਹ ਜਾਅਲੀ ਸਨ। ਅਨੇਕਾਂ ਅਖਬਾਰਾਂ ਵਿੱਚ ਇਸ ਦੇ ਖਿਲਾਫ ਪੱਤਰ ਲਿਖ ਦਿੱਤੇ। ਇੱਥੋਂ ਤੱਕ ਕਿ ਉਸ ਨੇ ਟੈਲੀਫੋਨ ਕੰਪਨੀ ਦੇ ਵਿਰੁੱਧ ਅਦਾਲਤ ਵਿੱਚ ਕਈ ਮੁਕੱਦਮੇ ਵੀ ਦਾਇਰ ਕਰ ਦਿੱਤੇ ਸਨ। ਅੰਤ ਵਿੱਚ ਕੰਪਨੀ ਨੇ ਆਪਣੇ ਸਭ ਤੋਂ ਯੋਗ ਟਰਬਲ ਸ਼ੂਟਰ, ਭਾਵ ਗੁਣੀ ਸਰੋਤੇ ਨੂੰ ਇਸ ਕ੍ਰੋਧਿਤ ਗਾਹਕ ਦੀ ਇੰਟਰਵਿਊ ਲੈਣ ਲਈ ਭੇਜਿਆ। ਉਸ ਟਰਬਲ ਸ਼ੂਟਰ ਨੇ ਸ਼ਾਂਤ ਚਿੱਤ ਨਾਲ ਉਸ ਗਾਹਕ ਦੀ ਪੂਰੀ ਗੱਲ ਸੁਣੀ, ਫਿਰ ਵਿੱਚ-ਵਿੱਚ ਹਾਂ ਕਹਿ ਕੇ ਗਾਹਕ ਪ੍ਰਤੀ ਆਪਣੀ ਹਮਦਰਦੀ ਪ੍ਰਦਰਸ਼ਿਤ ਕਰਦਾ ਰਿਹਾ। ਟਰਬਲ ਸ਼ੂਟਰ ਨੇ ਆਪਣੇ ਇਸ ਅਨੁਭਵ ਨੂੰ ਸਾਡੀ ਕਲਾਸ ਵਿੱਚ ਇਸ ਤਰ੍ਹਾਂ ਦੱਸਿਆ, ਗਾਹਕ ਨੇ ਲਗਭਗ ਤਿੰਨ ਘੰਟਿਆਂ ਤੱਕ ਆਪਣੀ ਭੜਾਸ ਕੱਢੀ ਅਤੇ ਮੈਂ ਚੁੱਪਚਾਪ ਸੁਣਦਾ ਰਿਹਾ। ਮੈਂ ਉਸ ਨੂੰ ਚਾਰ ਵਾਰ ਮਿਲਿਆ ਅਤੇ ਚੌਥੀ ਮੀਟਿੰਗ ਤੋਂ ਪਹਿਲਾਂ ਮੈਂ ਉਸ ਸੰਗਠਨ ਦਾ ਚਾਰਟਰ ਮੈਂਬਰ ਬਣ ਚੁੱਕਿਆ ਸੀ ਜਿਸ ਨੂੰ ਉਸਨੇ ਸ਼ੁਰੂ ਕੀਤਾ ਸੀ। ਟੈਲੀਫੋਨ ਸਬਸਕ੍ਰਾਈਬਰਸ ਪ੍ਰੋਜੈਕਟਿਵ ਐਸੋਸੀਏਸ਼ਨ ਦਾ ਮੈਂ ਹੁਣ ਵੀ ਮੈਂਬਰ ਹਾਂ, ਜਾਂ ਫਿਰ ਇਉਂ ਕਹੀਏ ਕਿ ਮੈਂ ਹੀ ਦੁਨੀਆ ਵਿੱਚ ਉਸ ਦਾ ਇੱਕੋ ਇੱਕ ਮੈਂਬਰ ਹਾਂ। ਇਹਨਾਂ ਮੁਲਾਕਾਤਾਂ ਵਿੱਚ ਮੈਂ ਉਸ ਦੀ ਹਰ ਗੱਲ ਨੂੰ ਧਿਆਨ ਨਾਲ ਸੁਣਦਾ ਰਿਹਾ ਸੀ ਅਤੇ ਉਸ ਨਾਲ ਹਮਦਰਦੀ ਵੀ ਜਤਾਉਂਦਾ ਸੀ। ਸ਼ਾਇਦ ਇਸ ਤੋਂ ਪਹਿਲਾਂ ਕਿਸੇ ਨੇ ਵੀ ਉਸ ਦੀਆਂ ਗੱਲਾਂ ਨੂੰ ਇੰਨੇ ਧਿਆਨ ਨਾਲ ਨਹੀਂ ਸੁਣਿਆ ਸੀ। ਇਸ ਲਈ ਹੁਣ ਉਹ ਮੇਰਾ ਮਿੱਤਰ ਬਣ ਚੁੱਕਿਆ ਸੀ। ਮੈਂ ਆਪਣੇ ਆਉਣ ਦਾ ਮਕਸਦ ਉਸ ਨੂੰ ਪਹਿਲੀ, ਦੂਜੀ ਜਾਂ ਤੀਜੀ ਮੀਟਿੰਗ ਵਿੱਚ ਨਾ ਦੱਸ ਕੇ ਚੌਥੀ ਵਿੱਚ ਦੱਸਿਆ। ਉਸ ਤੋਂ ਬਾਅਦ ਉਸ ਨੇ ਆਪਣੇ ਸਾਰੇ ਬਿੱਲਾਂ ਦਾ ਭੁਗਤਾਨ ਕਰ ਦਿੱਤਾ ਅਤੇ ਸਾਰੇ ਕੇਸ ਵੀ ਕੋਰਟ ਤੋਂ ਵਾਪਸ ਲੈ ਲਏ। ਨਿਰਸੰਦੇਹ ਇਹ ਜਨਾਬ ਖੁਦ ਨੂੰ ਧਰਮੀ ਯੋਧਾ ਮੰਨਦੇ ਸਨ ਜੋ ਮਾਨਵੀ ਅਧਿਕਾਰਾਂ ਦੀ ਰੱਖਿਆ ਲਈ ਲੜ ਰਹੇ ਸਨ, ਪਰ ਅਸਲ ਵਿੱਚ ਤਾਂ ਇਹ ਲੜਾਈ ਮਹੱਤਵ ਦੀ ਸੀ। ਇਹ ਚਿੱਲਾ ਕੇ, ਵਿਰੋਧ ਕਰਕੇ, ਸ਼ਿਕਾਇਤ ਕਰਕੇ ਆਪਣੇ ਆਪ ਨੂੰ ਮਹੱਤਵਪੂਰਨ ਸਾਬਤ ਕਰਦੇ ਸਨ। ਪਰ ਜਿਵੇਂ ਹੀ ਟੈਲੀਫੋਨ ਕੰਪਨੀ ਦਾ ਪ੍ਰਤੀਨਿਧ ਉਹਨਾਂ ਨੂੰ ਮਹੱਤਵ ਦੇਣ ਲੱਗਿਆ, ਉਹਨਾਂ ਦੀਆਂ ਸ਼ਿਕਾਇਤਾਂ ਛੂਹ-ਮੰਤਰ ਹੋ ਗਈਆਂ।
ਕਈ ਸਾਲ ਪਹਿਲਾਂ ਦੀ ਗੱਲ ਹੈ, ਇੱਕ ਕ੍ਰੋਧੀ ਗ੍ਰਾਹਕ ਸੁਬਹ-ਸੁਬਹ ਡੈਟਮਰ ਵੁਲਨ ਕੰਪਨੀ ਦੇ ਸੰਸਥਾਪਕ ਜੂਲੀਅਨ ਐਫ ਡੈਟਮਰ ਦੇ ਦਫ਼ਤਰ ਵਿੱਚ ਆ ਪਹੁੰਚਿਆ। ਮਿਸਟਰ ਡੈਟਮਰ ਨੇ ਹੀ ਮੈਨੂੰ ਦੱਸਿਆ, ਇਸ ਗ੍ਰਾਹਕ ਕੋਲ ਸਾਡਾ ਕੁਝ ਪੈਸਾ ਉਧਾਰ ਸੀ, ਪਰ ਗ੍ਰਾਹਕ ਇਹ ਮੰਨਣ ਲਈ ਹੀ ਤਿਆਰ ਨਹੀਂ ਸੀ। ਸਾਡੇ ਕ੍ਰੈਡਿਟ ਡਿਪਾਰਟਮੈਂਟ ਨੇ ਉਸ ਨੂੰ ਭੁਗਤਾਨ ਕਰਨ ਲਈ ਬਾਰ-ਬਾਰ ਪੱਤਰ ਲਿਖੇ। ਜਦੋਂ ਕਈ ਪੱਤਰ ਉਸ ਦੇ ਕੋਲ ਪਹੁੰਚ ਗਏ ਤਾਂ ਇੱਕ ਵਾਰ ਉਹ ਆਪਣਾ ਸੂਟਕੇਸ ਉਠਾ ਕੇ ਸ਼ਿਕਾਗੋ ਆ ਪਹੁੰਚਿਆ। ਭੜਕਦਾ ਹੋਇਆ ਮੇਰੇ ਦਫ਼ਤਰ ਪਹੁੰਚਿਆ ਅਤੇ ਕਹਿਣ ਲੱਗਿਆ ਕਿ ਹੁਣ ਉਹ ਕੋਈ ਵੀ ਬਿੱਲ ਨਹੀਂ ਚੁਕਾਵੇਗਾ ਅਤੇ ਨਾ ਹੀ ਭਵਿੱਖ ਵਿੱਚ ਕਦੇ ਵੀ ਇੱਕ ਪੈਸੇ ਦਾ ਸਮਾਨ ਉਹਨਾਂ ਦੀ ਕੰਪਨੀ ਤੋਂ ਖਰੀਦੇਗਾ। ਉਸ ਦੀਆਂ ਗੱਲਾਂ ਨੂੰ ਮੈਂ ਧਿਆਨ ਨਾਲ ਸੁਣਿਆ। ਮਨ ਤਾਂ ਮੇਰਾ ਵੀ ਹੋ ਰਿਹਾ ਸੀ ਕਿ ਉਸ ਦੀ ਗਲਤ ਗੱਲ ਲਈ ਉਸ ਨੂੰ ਟੋਕ ਦਿਆਂ, ਪਰ ਮੈਨੂੰ ਪਤਾ ਸੀ ਕਿ ਇਹ ਨੀਤੀ ਗਲਤ ਹੋਵੇਗੀ। ਇਸ ਲਈ ਮੈਂ ਉਸ ਨੂੰ ਦਿਲ ਦਾ ਸਾਰਾ ਗੁਬਾਰ ਕੱਢਣ ਦਾ ਮੌਕਾ ਦਿੱਤਾ। ਜਦੋਂ ਉਸ ਦਾ ਤੂਫਾਨ ਥੋੜ੍ਹਾ ਜਿਹਾ ਸ਼ਾਂਤ ਹੋ ਗਿਆ ਅਤੇ ਉਹ ਸੁਣਨ ਦੀ ਸਥਿਤੀ ਵਿੱਚ ਆ ਗਿਆ, ਤਾਂ ਮੈਂ ਉਸ ਨੂੰ ਸ਼ਾਂਤਮਈ ਲਹਿਜੇ ਵਿੱਚ ਕਿਹਾ, ਮੈਂ ਤੁਹਾਡਾ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸ਼ਿਕਾਗੋ ਆ ਕੇ ਸਾਨੂੰ ਪੂਰੀ ਸਮੱਸਿਆ ਤੋਂ ਜਾਣੂ ਕਰਵਾਇਆ। ਜੇਕਰ ਸਾਡੇ ਕ੍ਰੈਡਿਟ ਵਿਭਾਗ ਕਾਰਨ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਤਾਂ ਇਸ ਨਾਲ ਹੋਰ ਵੀ ਕਈ ਗਾਹਕਾਂ ਨੂੰ ਤਕਲੀਫ ਪਹੁੰਚ ਸਕਦੀ ਹੈ ਅਤੇ ਇਹ ਸਾਡੇ ਬਿਜ਼ਨਸ ਦੇ ਹੱਕ ਦੇ ਵਿੱਚ ਨਹੀਂ। ਮੇਰਾ ਵਿਸ਼ਵਾਸ ਕਰੋ, ਮੈਂ ਵੀ ਤੁਹਾਡੇ ਵਾਂਗ ਪੂਰੀ ਗੱਲ ਜਾਣਨ ਲਈ ਉਤਸੁਕ ਹਾਂ। ਇਹ ਸਭ ਸੁਣ ਕੇ ਉਸ ਨੂੰ ਬਹੁਤ ਹੈਰਾਨੀ ਹੋਈ। ਉਸ ਨੇ ਤਾਂ ਸੋਚਿਆ ਵੀ ਨਹੀਂ ਹੋਣਾ ਸੀ ਕਿ ਉਸ ਦੇ ਨਾਲ ਅਜਿਹਾ ਵਿਹਾਰ ਕੀਤਾ ਜਾਵੇਗਾ। ਉਹ ਕੁਝ ਨਿਰਾਸ਼ ਵੀ ਸੀ, ਕਿਉਂਕਿ ਉਹ ਮੈਨੂੰ ਇੰਨੀ ਦੂਰ ਤੋਂ ਖਰੀਆਂ-ਖਰੀਆਂ ਸੁਣਾਉਣ ਲਈ ਆਇਆ ਸੀ ਅਤੇ ਇੱਕ ਮੈਂ ਸੀ ਕਿ ਬਿਨਾਂ ਉਸ ਨਾਲ ਬਹਿਸ ਕੀਤੇ ਉਸ ਦਾ ਧੰਨਵਾਦ ਕਰ ਰਿਹਾ ਸੀ। ਮੈਂ ਉਸ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੇ ਉਧਾਰ ਵਾਲੀ ਕਿਤਾਬ ਵਿੱਚੋਂ ਉਸ ਦਾ ਨਾਂ ਕੱਟ ਦਿਆਂਗੇ, ਕਿਉਂਕਿ ਅਸੀਂ ਤਾਂ ਬਹੁਤ ਸਾਰੇ ਖਾਤੇ ਦੇਖਣੇ ਹੁੰਦੇ ਹਨ, ਇਸ ਲਈ ਅਸੀਂ ਗਲਤ ਵੀ ਹੋ ਸਕਦੇ ਹਾਂ, ਜਦੋਂ ਕਿ ਉਸਨੇ ਤਾਂ ਕੇਵਲ ਇੱਕ ਹੀ ਖਾਤਾ ਦੇਖਣਾ ਹੁੰਦਾ ਹੈ, ਇਸ ਲਈ ਉਸ ਦੇ ਗਲਤ ਹੋਣ ਦੀ ਸੰਭਾਵਨਾ ਬਿਲਕੁਲ ਵੀ ਨਹੀਂ ਹੈ। ਫਿਰ ਮੈਂ ਉਸ ਨੂੰ ਦੱਸਿਆ ਕਿ ਮੈਂ ਉਸ ਦੇ ਜਜ਼ਬਾਤਾਂ ਦੀ ਕਦਰ ਕਰਦਾ ਹਾਂ। ਜੇਕਰ ਮੈਂ ਵੀ ਤੁਹਾਡੀ ਜਗ੍ਹਾ ਹੁੰਦਾ ਤਾਂ ਮੇਰਾ ਵੀ ਅਜਿਹਾ ਹੀ ਰਿਸਪਾਂਸ ਹੁੰਦਾ। ਮੈਂ ਤਾਂ ਉਸ ਨੂੰ ਕਈ ਦੂਜੇ ਵੁਲਨ ਸਟੋਰਾਂ ਦੇ ਨਾਂ ਦੱਸ ਦਿੱਤੇ, ਕਿਉਂਕਿ ਹੁਣ ਉਹ ਸਾਡੇ ਨਾਲ ਬਿਜ਼ਨਸ ਡੀਲਿੰਗ ਨਹੀਂ ਕਰਨੀ ਚਾਹੁੰਦਾ ਸੀ। ਇਸ ਤੋਂ ਪਹਿਲਾਂ ਜਦੋਂ ਵੀ ਉਹ ਗ੍ਰਾਹਕ ਸ਼ਿਕਾਗੋ ਆਉਂਦਾ ਸੀ ਤਾਂ ਅਸੀਂ ਦੁਪਹਿਰ ਦਾ ਲੰਚ ਇਕੱਠੇ ਕਰਦੇ ਸੀ। ਇਸ ਲਈ ਇਸ ਵਾਰ ਵੀ ਮੈਂ ਉਸ ਨੂੰ ਲੰਚ ਲਈ ਸੱਦਾ ਦਿੱਤਾ। ਉਸ ਨੇ ਨਾ ਚਾਹੁੰਦੇ ਹੋਏ ਵੀ ਮੇਰਾ ਕਹਿਣਾ ਮੰਨ ਲਿਆ, ਪਰ ਚਮਤਕਾਰ ਤਾਂ ਉਦੋਂ ਹੋਇਆ ਜਦੋਂ ਲੰਚ ਤੋਂ ਬਾਅਦ ਉਸ ਨੇ ਮੈਨੂੰ ਪਹਿਲਾਂ ਨਾਲੋਂ ਵੀ ਵੱਡਾ ਆਰਡਰ ਦੇ ਦਿੱਤਾ। ਹੁਣ ਉਹ ਕਾਫੀ ਚੰਗੇ ਮੂਡ ਵਿੱਚ ਲੱਗ ਰਿਹਾ ਸੀ, ਕਿਉਂਕਿ ਉਹ ਵੀ ਚੰਗਿਆਈ ਦਾ ਜਵਾਬ ਚੰਗਿਆਈ ਨਾਲ ਹੀ ਦੇਣਾ ਚਾਹੁੰਦਾ ਸੀ। ਘਰ ਵਾਪਸ ਜਾ ਕੇ ਉਸਨੇ ਠੰਡੇ ਦਿਮਾਗ ਨਾਲ ਸਾਰੇ ਖਾਤੇ ਵੇਖੇ ਤਾਂ ਉਸ ਨੂੰ ਅਜਿਹਾ ਬਿੱਲ ਮਿਲ ਗਿਆ ਜਿਸ ਦਾ ਭੁਗਤਾਨ ਉਸਨੇ ਨਹੀਂ ਕੀਤਾ ਸੀ। ਫਿਰ ਉਸਨੇ ਮਾਫੀ ਮੰਗਦੇ ਹੋਏ ਸਾਨੂੰ ਚੈੱਕ ਦੇ ਪੈਸੇ ਦਾ ਭੁਗਤਾਨ ਕਰ ਦਿੱਤਾ। ਇਸ ਤੋਂ ਬਾਅਦ ਤਾਂ ਉਹ ਮੇਰਾ ਇੰਨਾ ਦੀਵਾਨਾ ਹੋ ਗਿਆ ਕਿ ਬੇਟਾ ਪੈਦਾ ਹੋਣ ਤੇ ਉਸਨੇ ਉਸ ਬੱਚੇ ਦਾ ਨਾਂ ਡੈਟਮਰ ਰੱਖ ਦਿੱਤਾ ਅਤੇ ਜੀਵਨ ਭਰ ਉਹ ਕੰਪਨੀ ਦਾ ਗ੍ਰਾਹਕ ਅਤੇ ਮੇਰਾ ਮਿੱਤਰ ਬਣਿਆ ਰਿਹਾ।
ਕਈ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਇੱਕ ਗਰੀਬ ਡੱਚ ਅਪ੍ਰਵਾਸੀ ਬੱਚਾ ਆਪਣੇ ਪਰਿਵਾਰ ਦੀ ਆਰਥਿਕ ਮਦਦ ਕਰਨ ਲਈ ਸਕੂਲ ਤੋਂ ਬਾਅਦ ਇੱਕ ਬੇਕਰੀ ਸ਼ਾਪ ਦੀਆਂ ਖਿੜਕੀਆਂ ਧੋਣ ਦਾ ਕੰਮ ਕਰਦਾ ਸੀ। ਇਸ ਤੋਂ ਇਲਾਵਾ ਉਹ ਸੜਕ 'ਤੇ ਬਾਲਟੀ ਲੈ ਕੇ ਘੁੰਮਦਾ ਸੀ ਤਾਂ ਕਿ ਕੋਲੇ ਵਾਲੀਆਂ ਗੱਡੀਆਂ ਨਾਲ ਗਟਰ ਵਿੱਚ ਡਿੱਗੇ ਕੋਲੇ ਦੇ ਟੁਕੜੇ ਚੁਗ ਸਕੇ। ਉਹ ਐਡਵਰਡ ਬਾਕ ਨਾਂ ਦਾ ਬਾਲਕ ਕੇਵਲ ਛੇ ਸਾਲਾਂ ਤੱਕ ਹੀ ਸਕੂਲ ਜਾ ਸਕਿਆ, ਪਰ ਬਾਅਦ ਵਿੱਚ ਉਹ ਅਮਰੀਕੀ ਪੱਤਰਕਾਰਤਾ ਦੇ ਇਤਿਹਾਸ ਵਿੱਚ ਸਭ ਤੋਂ ਨਿਪੁੰਨ ਮੈਗਜ਼ੀਨ ਸੰਪਾਦਕਾਂ ਵਿੱਚੋਂ ਇੱਕ ਬਣ ਗਿਆ। ਪਰ ਅਜਿਹਾ ਚਮਤਕਾਰ ਕਿਵੇਂ ਹੋ ਗਿਆ? ਇਹ ਤਾਂ ਇੱਕ ਲੰਬੀ ਕਹਾਣੀ ਹੈ, ਪਰ ਇਸ ਦੀ ਸ਼ੁਰੂਆਤ ਕਿੱਥੋਂ ਕਿਸ ਤਰ੍ਹਾਂ ਹੋਈ, ਇਸ ਗੱਲ ਨੂੰ ਸੰਖੇਪ ਵਿੱਚ ਦੱਸਿਆ ਜਾ ਸਕਦਾ ਹੈ। ਇਸ ਅਧਿਆਇ ਵਿੱਚ ਦਿੱਤੇ ਗਏ ਤੱਥਾਂ ਦੀ ਵਰਤੋਂ ਕਰਨ ਨਾਲ ਉਹਨਾਂ ਨੂੰ ਪਹਿਲਾ ਮੌਕਾ ਮਿਲ ਗਿਆ। ਤੇਰਾਂ ਸਾਲਾਂ ਦੀ ਉਮਰ ਵਿੱਚ ਹੀ ਐਡਵਰਡ ਬਾਕ ਨੇ ਸਕੂਲੀ ਸਿੱਖਿਆ ਨੂੰ ਅਲਵਿਦਾ ਕਹਿ ਦਿੱਤਾ ਸੀ ਅਤੇ ਵੈਸਟਰਨ ਯੂਨੀਅਨ ਵਿੱਚ ਦਫ਼ਤਰ ਬੁਆਏ ਬਣ ਗਏ। ਪਰ ਸਿੱਖਿਆ ਦਾ ਮਹੱਤਵ ਹਮੇਸ਼ਾ ਹੀ ਉਹਨਾਂ ਦੇ ਦਿਮਾਗ ਵਿੱਚ ਘੁੰਮਦਾ ਰਹਿੰਦਾ ਸੀ। ਉਹਨਾਂ ਨੇ ਖੁਦ ਨੂੰ ਸਿੱਖਿਅਤ ਕਰਨ ਬਾਰੇ ਸੋਚਿਆ। ਉਹਨਾਂ ਨੇ ਆਪਣੀਆਂ ਯਾਤਰਾਵਾਂ ਦਾ ਪੈਸਾ ਬਚਾਇਆ, ਕਈ-ਕਈ ਦਿਨ ਭੁੱਖੇ ਰਹੇ ਤਾਂ ਕਿ ਉਹ ਅਮਰੀਕੀ ਜੀਵਨੀਆਂ ਦਾ ਐਨਸਾਈਕਲੋਪੀਡੀਆ ਖਰੀਦ ਸਕਣ। ਫਿਰ ਉਹਨਾਂ ਨੇ ਪ੍ਰਸਿੱਧ ਵਿਅਕਤੀਆਂ ਨੂੰ ਪੱਤਰ ਲਿਖਿਆ ਕਿ ਉਹ ਆਪਣਾ ਬਚਪਨ ਉਸ ਦੇ ਨਾਲ ਵੰਡਣ ਦੀ ਕਿਰਪਾ ਕਰਨ। ਬਾਕ ਇੱਕ ਨਿਪੁੰਨ ਸਰੋਤੇ ਸਨ। ਉਹਨਾਂ ਨੇ ਆਪਣੇ ਬਾਰੇ ਨਾਂ ਦੱਸ ਕੇ ਉਹਨਾਂ ਮਹਾਨ ਵਿਅਕਤੀਆਂ ਨੂੰ ਉਹਨਾਂ ਦੇ ਜੀਵਨ ਬਾਰੇ ਦੱਸਣ ਦੀ ਬੇਨਤੀ ਕੀਤੀ ਸੀ। ਜਨਰਲ ਜੇਮਸ ਏ ਗਰਾਫੀਲਡ ਨੂੰ ਪੱਤਰ ਲਿਖਿਆ ਗਿਆ, ਜੋ ਉਸ ਸਮੇਂ ਪ੍ਰੈਜ਼ੀਡੈਂਟ ਪਦ ਲਈ ਮੁਹਿੰਮ ਚਲਾ ਰਹੇ ਸਨ। ਉਹਨਾਂ ਨੂੰ ਵੀ ਪੱਤਰ ਲਿਖ ਕੇ ਬਾਕ ਨੇ ਪੁੱਛਿਆ ਕਿ ਕੀ ਇਹ ਸੱਚ ਹੈ ਕਿ ਉਹ ਨਹਿਰ 'ਤੇ ਨਹਾਉਂਦੇ ਸਨ। ਗਾਰਫੀਲਡ ਨੇ ਬਾਕ ਦੇ ਪੱਤਰ ਦਾ ਜਵਾਬ ਵੀ ਦਿੱਤਾ। ਫਿਰ ਬਾਕ ਨੇ ਜਨਰਲ ਗ੍ਰਾਂਟ ਤੋਂ ਇੱਕ ਵਿਸ਼ੇਸ਼ ਯੁੱਧ ਬਾਰੇ ਜਾਣਨਾ ਚਾਹਿਆ ਤਾਂ ਗ੍ਰਾਂਟ ਨੇ ਉਸ ਦੇ ਲਈ ਇੱਕ ਨਕਸ਼ਾ ਤਿਆਰ ਕੀਤਾ ਅਤੇ ਇਸ ਚੌਦਾਂ ਸਾਲਾ ਬੱਚੇ ਨੂੰ ਰਾਤ ਦੇ ਭੋਜਨ 'ਤੇ ਬੁਲਾਇਆ ਅਤੇ ਸਾਰੀ ਸ਼ਾਮ ਉਸ ਨਾਲ ਅਨੇਕਾਂ ਪੱਖਾਂ 'ਤੇ ਗੱਲਬਾਤ ਕਰਦੇ ਰਹੇ। ਅਤੇ ਫਿਰ ਤਾਂ ਵੈਸਟਰਨ ਯੂਨੀਅਨ ਦਾ ਇਹ ਮੈਨੇਜਰ ਬੁਆਏ ਦੇਸ਼ ਦੇ ਸਾਰੇ ਪ੍ਰਸਿੱਧ ਵਿਅਕਤੀਆਂ ਨਾਲ ਪੱਤਰ ਵਿਹਾਰ ਕਰਨ ਲੱਗਿਆ, ਜਿਨ੍ਹਾਂ ਵਿੱਚ Ralph Waldo Emerson, Longfellow, Oliver Wendell Holmes, Missus Abraham Lincoln, General Sherman, Louisa ਵਿੱਚ ਐਲਕਾਟ ਅਤੇ ਜੇਫਰਸਨ ਡੇਵਿਸ ਸ਼ਾਮਿਲ ਸਨ। ਉਹ ਤਾਂ ਪੱਤਰ ਵਿਹਾਰ ਦੇ ਨਾਲ-ਨਾਲ ਉਹਨਾਂ ਨੂੰ ਮਿਲਣ ਉਹਨਾਂ ਦੇ ਘਰ ਵੀ ਜਾਂਦਾ ਸੀ। ਹਰ ਕੋਈ ਉਸ ਦਾ ਸਵਾਗਤ ਕਰਦਾ ਸੀ। ਇਸ ਅਨੁਭਵ ਨੇ ਉਸ ਨੂੰ ਆਤਮ ਵਿਸ਼ਵਾਸ ਨਾਲ ਭਰ ਦਿੱਤਾ। ਇਹਨਾਂ ਪ੍ਰਸਿੱਧ ਅਤੇ ਮਹੱਤਵਪੂਰਨ ਹਸਤੀਆਂ ਨੇ ਉਸ ਵਿੱਚ ਉਹ ਲਾਲਸਾ ਭਰ ਦਿੱਤੀ ਸੀ, ਜਿਸ ਨੇ ਉਸ ਦੇ ਜੀਵਨ ਨੂੰ ਹੀ ਬਦਲ ਦਿੱਤਾ ਸੀ ਅਤੇ ਇਹ ਸਭ ਉਹਨਾਂ ਹੀ ਸਿਧਾਂਤਾਂ ਦੀ ਵਜ੍ਹਾ ਨਾਲ ਸੰਭਵ ਹੋਇਆ ਸੀ। ਆਈਸੈਕ ਐਫ ਮਾਰਕੋਸਨ ਨਾਂ ਦੇ ਪੱਤਰਕਾਰ ਨੇ ਵੀ ਅਣਗਿਣਤ ਪ੍ਰਸਿੱਧ ਵਿਅਕਤੀਆਂ ਦੇ ਇੰਟਰਵਿਊ ਲਏ ਸਨ। ਉਹਨਾਂ ਦਾ ਮਤ ਸੀ ਕਿ ਕਈ ਲੋਕ ਆਪਣਾ ਚੰਗਾ ਪ੍ਰਭਾਵ ਕੇਵਲ ਇਸ ਲਈ ਨਹੀਂ ਛੱਡ ਸਕਦੇ ਕਿਉਂਕਿ ਉਹ ਦੂਜੇ ਦੀ ਗੱਲ ਧਿਆਨ ਨਾਲ ਸੁਣਦੇ ਹੀ ਨਹੀਂ ਹਨ। ਉਹ ਤਾਂ ਬਸ ਇਹੀ ਸੋਚਦੇ ਰਹਿੰਦੇ ਹਨ ਕਿ ਉਹਨਾਂ ਨੇ ਕੀ ਬੋਲਣਾ ਹੈ, ਇਸ ਲਈ ਉਹਨਾਂ ਦੇ ਕੰਨ ਪੂਰੀ ਤਰ੍ਹਾਂ ਖੁੱਲ੍ਹੇ ਨਹੀਂ ਰਹਿੰਦੇ।
ਮਹੱਤਵਪੂਰਨ ਵਿਅਕਤੀਆਂ ਦਾ ਮੰਨਣਾ ਹੈ ਕਿ ਚੰਗਾ ਸਰੋਤਾ ਬੁਲਾਰੇ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਸੁਣਨ ਦੀ ਕਲਾ ਹੋਰ ਕਿਸੇ ਵੀ ਕਲਾ ਤੋਂ ਜ਼ਿਆਦਾ ਦੁਰਲੱਭ ਹੈ। ਚੰਗੇ ਸਰੋਤਿਆਂ ਨੂੰ ਮਹੱਤਵਪੂਰਨ ਲੋਕ ਹੀ ਪਸੰਦ ਨਹੀਂ ਕਰਦੇ, ਬਲਕਿ ਉਹ ਤਾਂ ਸਧਾਰਨ ਲੋਕਾਂ ਵੱਲੋਂ ਵੀ ਖੂਬ ਪ੍ਰਸ਼ੰਸਾ ਪ੍ਰਾਪਤ ਕਰਦੇ ਹਨ। ਰੀਡਰਸ ਡਾਈਜੈਸਟ ਨੇ ਇੱਕ ਵਾਰ ਇੱਕ ਲੇਖ ਰਾਹੀਂ ਵੀ ਛਾਪਿਆ ਸੀ, ਜਦੋਂ ਲੋਕਾਂ ਨੂੰ ਆਪਣੇ ਦਿਲ ਦੀ ਗੱਲ ਬਾਹਰ ਲਿਆਉਣ ਲਈ ਸਰੋਤਿਆਂ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਡਾਕਟਰ ਨੂੰ ਬੁਲਾ ਲੈਂਦੇ ਹਨ। ਗ੍ਰਹਿ ਯੁੱਧ ਦੇ ਦੁਖਦਾਈ ਸਮੇਂ ਵਿੱਚ ਅਬਰਾਹਿਮ ਲਿੰਕਨ ਨੇ ਸਪ੍ਰਿੰਗਫੀਲਡ ਦੇ ਆਪਣੇ ਇੱਕ ਮਿੱਤਰ ਨੂੰ ਪੱਤਰ ਲਿਖ ਕੇ ਵਾਸ਼ਿੰਗਟਨ ਬੁਲਾ ਲਿਆ। ਉਹ ਉਸ ਦੋਸਤ ਨਾਲ ਕੁਝ ਸਮੱਸਿਆਵਾਂ ਬਾਰੇ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਸੀ। ਜਿਵੇਂ ਹੀ ਉਹ ਦੋਸਤ ਵਾਈਟ ਹਾਊਸ ਪਹੁੰਚਿਆ, ਲਿੰਕਨ ਕਈ ਘੰਟਿਆਂ ਤੱਕ ਉਸ ਦੋਸਤ ਦੇ ਸਾਹਮਣੇ ਦਾਸਾਂ ਨੂੰ ਮੁਕਤ ਕਰਾਉਣ ਦਾ ਕਾਨੂੰਨ ਬਣਾਉਣ ਦੇ ਨਤੀਜਿਆਂ ਬਾਰੇ ਬੋਲਦੇ ਰਹੇ। ਉਹ ਦਾਸ ਪ੍ਰਥਾ ਨੂੰ ਸਮਾਪਤ ਕਰਨ ਦੇ ਫਾਇਦੇ ਅਤੇ ਨੁਕਸਾਨਾਂ ਬਾਰੇ ਗੱਲਾਂ ਕਰਦੇ ਰਹੇ। ਲਿੰਕਨ ਨੇ ਪੱਤਰ ਪੜ੍ਹ ਕੇ ਸੁਣਾਏ, ਲੇਖ ਸੁਣਾਏ। ਕੁਝ ਪੱਤਰਾਂ ਵਿੱਚ ਲਿੰਕਨ ਦੀ ਆਲੋਚਨਾ ਕੀਤੀ ਗਈ ਕਿਉਂਕਿ ਉਹ ਹੁਣ ਤੱਕ ਦਾਸਾਂ ਨੂੰ ਮੁਕਤ ਨਹੀਂ ਕਰ ਸਕੇ ਸਨ ਅਤੇ ਕਈ ਪੱਤਰਾਂ ਵਿੱਚ ਇਹ ਆਲੋਚਨਾ ਕੀਤੀ ਗਈ ਸੀ ਕਿ ਉਹ ਦਾਸਾਂ ਨੂੰ ਮੁਕਤ ਕਿਉਂ ਕਰਨਾ ਚਾਹੁੰਦੇ ਸੀ। ਕਈ ਘੰਟੇ ਬੋਲਣ ਤੋਂ ਬਾਅਦ ਲਿੰਕਨ ਨੇ ਆਪਣੇ ਉਸ ਮਿੱਤਰ ਨਾਲ ਹੱਥ ਮਿਲਾਇਆ, ਗੁੱਡ ਨਾਈਟ ਕੀਤੀ ਅਤੇ ਬਿਨਾਂ ਉਸ ਦੇ ਵਿਚਾਰ ਪੁੱਛੇ ਉਸ ਨੂੰ ਇਲੀਨਾਏ ਲਈ ਰਵਾਨਾ ਕਰ ਦਿੱਤਾ। ਲਿੰਕਨ ਨੇ ਉਸ ਦੋਸਤ ਨੂੰ ਬਿਲਕੁਲ ਵੀ ਬੋਲਣ ਦਾ ਮੌਕਾ ਨਹੀਂ ਸੀ ਦਿੱਤਾ। ਫਿਰ ਵੀ ਅਜਿਹਾ ਕਰਨ ਨਾਲ ਲਿੰਕਨ ਦੇ ਵਿਚਾਰਾਂ ਨੂੰ ਸਹੀ ਦਿਸ਼ਾ ਮਿਲ ਗਈ ਸੀ ਅਤੇ ਉਹ ਸਹੀ ਤਰੀਕੇ ਨਾਲ ਸੋਚ ਸਕੇ ਸਨ। ਅਜਿਹਾ ਲੱਗਦਾ ਸੀ ਕਿ ਲਿੰਕਨ ਨੂੰ ਸਹੀ ਸਲਾਹ ਦੀ ਨਹੀਂ, ਬਲਕਿ ਇੱਕ ਚੰਗੇ ਹਮਦਰਦੀ ਵਾਲੇ ਸਰੋਤੇ ਦੀ ਜ਼ਰੂਰਤ ਸੀ, ਜਿਸ ਦੇ ਸਾਹਮਣੇ ਉਹ ਖੁੱਲ੍ਹ ਕੇ ਗੱਲ ਕਰ ਸਕਣ। ਸਾਨੂੰ ਵੀ ਤਾਂ ਮੁਸ਼ਕਲ ਵਿੱਚ ਅਜਿਹਾ ਹੀ ਲੱਗਦਾ ਸੀ ਕਿ ਕੋਈ ਅਜਿਹਾ ਹੋਵੇ ਜੋ ਸਾਡੀਆਂ ਗੱਲਾਂ ਧਿਆਨ ਨਾਲ ਸੁਣ ਸਕੇ। ਅਸੰਤੁਸ਼ਟ ਕਰਮਚਾਰੀ, ਕ੍ਰੋਧੀ ਗਾਹਕ, ਜਿੱਦੀ ਬਾਲਕ, ਆਹਤ ਮਿੱਤਰ, ਇਹ ਸਾਰੇ ਵੀ ਤਾਂ ਇਹੀ ਚਾਹੁੰਦੇ ਹਨ। ਸਿਗਮੰਡ ਫਰਾਇਡ ਦਾ ਨਾਂ ਆਧੁਨਿਕ ਸਮੇਂ ਨਿਪੁੰਨ ਸਰੋਤਿਆਂ ਵਿੱਚ ਸ਼ਾਮਲ ਹੈ। ਇੱਕ ਵਾਰ ਇੱਕ ਵਿਅਕਤੀ ਫਰਾਇਡ ਨੂੰ ਮਿਲਿਆ ਅਤੇ ਆਪਣੀ ਸਮੱਸਿਆ ਉਸ ਦੇ ਸਾਹਮਣੇ ਰੱਖੀ। ਉਹਨਾਂ ਦੇ ਸੁਣਨ ਦੇ ਤਰੀਕੇ ਬਾਰੇ ਉਸੇ ਵਿਅਕਤੀ ਦਾ ਕਹਿਣਾ ਸੀ, ਇਸ ਨਾਲ ਮੇਰੇ ਉੱਤੇ ਇੰਨਾ ਡੂੰਘਾ ਪ੍ਰਭਾਵ ਪਿਆ ਕਿ ਮੈਂ ਕਦੇ ਵੀ ਨਹੀਂ ਭੁੱਲ ਸਕਦਾ। ਉਹਨਾਂ ਵਰਗੇ ਗੁਣ ਮੈਂ ਕਿਸੇ ਵੀ ਵਿਅਕਤੀ ਵਿੱਚ ਨਹੀਂ ਵੇਖੇ। ਮੈਂ ਕਿਸੇ ਹੋਰ ਨੂੰ ਸਾਹਮਣੇ ਵਾਲੇ ਵਿਅਕਤੀ ਤੇ ਇੰਨਾ ਧਿਆਨ ਦਿੰਦੇ ਹੋਏ ਨਹੀਂ ਵੇਖਿਆ। ਇਸ ਵਿੱਚ ਆਤਮਾ ਦੀ ਗਹਿਰਾਈ ਨੂੰ ਵਿੰਨ੍ਹਦੀ ਨਜ਼ਰ ਵਰਗੀ ਕੋਈ ਗੱਲ ਨਹੀਂ। ਉਹਨਾਂ ਦੀਆਂ ਅੱਖਾਂ ਕੋਮਲ ਅਤੇ ਦਿਆਲੂ ਨੇ, ਆਵਾਜ਼ ਅਜਿਹੀ ਜਿਵੇਂ ਮੋਤੀ ਟਪਕ ਰਹੇ ਹੋਣ। ਉਹਨਾਂ ਦੀਆਂ ਹਰਕਤਾਂ ਬਹੁਤ ਘੱਟ ਨੇ, ਪਰ ਉਹਨਾਂ ਨੇ ਮੇਰੇ ਵੱਲ ਜਿੰਨਾ ਧਿਆਨ ਦਿੱਤਾ, ਮੇਰੀਆਂ ਗੱਲਾਂ ਦੀ ਜਿੰਨੀ ਸਰਾਹਨਾ ਕੀਤੀ, ਉਹ ਸੱਚਮੁੱਚ ਅਨੋਖੀ ਅਤੇ ਅਸਧਾਰਨ ਹੈ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਸ ਤਰ੍ਹਾਂ ਸੁਣੇ ਜਾਣ ਦਾ ਕੀ ਮਤਲਬ ਹੁੰਦਾ ਹੈ।
ਕੁਝ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਵੇਖਦੇ ਹੀ ਹਰ ਕੋਈ ਆਪਣਾ ਮੂੰਹ ਫੇਰ ਲੈਂਦਾ ਹੈ, ਪਿੱਠ ਪਿੱਛੇ ਉਸ ਦਾ ਮਜ਼ਾਕ ਉਡਾਉਂਦਾ ਹੈ, ਉਸ ਨਾਲ ਨਫ਼ਰਤ ਕਰਦਾ ਹੈ, ਕਿਉਂਕਿ ਉਹ ਵਿਅਕਤੀ ਬਹੁਤੀ ਦੇਰ ਤੱਕ ਕਿਸੇ ਦੀ ਗੱਲ ਨਹੀਂ ਸੁਣ ਸਕਦਾ। ਉਸ ਦੀ ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਸਾਹਮਣੇ ਵਾਲੇ ਦੀ ਗੱਲ ਵਿੱਚੋਂ ਹੀ ਕੱਟ ਕੇ ਆਪਣੀ ਗੱਲ ਕਹਿਣੀ ਸ਼ੁਰੂ ਕਰ ਦੇਵੇ। ਕੀ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਜਾਣਦੇ ਹੋ? ਸਾਡੇ ਵਿੱਚੋਂ ਹਰੇਕ ਹੀ ਅਜਿਹੇ ਵਿਅਕਤੀ ਦੇ ਸੰਪਰਕ ਵਿੱਚ ਜ਼ਰੂਰ ਆਇਆ ਹੋਵੇਗਾ। ਅਜਿਹੇ ਵਿਅਕਤੀ ਨੂੰ ਲੋਕ ਬੋਰਿੰਗ ਇਨਸਾਨ ਕਹਿੰਦੇ ਹਨ, ਜੋ ਆਪਣੇ ਹੀ ਹੰਕਾਰ ਵਿੱਚ ਚੂਰ ਰਹਿੰਦਾ ਹੈ ਅਤੇ ਖੁਦ ਨੂੰ ਹੀ ਆਕਰਸ਼ਣ ਦਾ ਕੇਂਦਰ ਬਣਾਉਣਾ ਚਾਹੁੰਦਾ ਹੈ। ਇੱਕ ਹੋਰ ਸੱਚਾਈ ਇਹ ਵੀ ਹੈ ਕਿ ਲੋਕ ਆਪਣੇ ਬਾਰੇ ਵਿੱਚ ਹੀ ਗੱਲਾਂ ਕਰਦੇ ਹਨ। ਉਹ ਸੋਚਦੇ ਵੀ ਕੇਵਲ ਆਪਣੇ ਬਾਰੇ ਹੀ ਹਨ। ਇਸ ਲਈ ਕੋਲੰਬੀਆ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਡਾਕਟਰ ਨਿਕੋਲਸ ਮੇਰੇ ਬਟਲੇ ਨੇ ਅਜਿਹੇ ਲੋਕਾਂ ਦੇ ਵਿਸ਼ੇ ਵਿੱਚ ਕਿਹਾ ਹੈ, ਜੋ ਲੋਕ ਕੇਵਲ ਆਪਣੇ ਬਾਰੇ ਹੀ ਸੋਚਦੇ ਹਨ, ਉਹ ਬੁਰੀ ਤਰ੍ਹਾਂ ਅਸਿੱਖਿਅਤ ਹੁੰਦੇ ਹਨ, ਚਾਹੇ ਉਹ ਕਿੰਨੀਆਂ ਵੀ ਡਿਗਰੀਆਂ ਹਾਸਲ ਕਿਉਂ ਨਾ ਕਰ ਲੈਣ, ਰਹਿੰਦੇ ਤਾਂ ਉਹ ਅਨਪੜ੍ਹ ਹੀ ਹਨ। ਫਿਰ ਜੇਕਰ ਤੁਸੀਂ ਚੰਗੇ ਬੁਲਾਰੇ ਬਣਨਾ ਚਾਹੁੰਦੇ ਹੋ ਤਾਂ ਪਹਿਲਾਂ ਚੰਗੇ ਸਰੋਤੇ ਬਣਨਾ ਸਿੱਖ ਲਵੋ। ਖੁਦ ਨੂੰ ਦਿਲਚਸਪ ਬਣਾਉਣ ਲਈ ਸਾਹਮਣੇ ਵਾਲੇ ਵਿੱਚ ਵੀ ਦਿਲਚਸਪੀ ਲਵੋ। ਅਜਿਹੇ ਸਵਾਲ ਕਰੋ ਜੋ ਸਾਹਮਣੇ ਵਾਲੇ ਨੂੰ ਮਨੋਰੰਜਨ ਲੱਗਣ। ਉਹਨਾਂ ਦੇ ਬਾਰੇ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਵੀ ਉਹਨਾਂ ਨੂੰ ਪੁੱਛੋ। ਇਹ ਗੱਲ ਯਾਦ ਰੱਖੋ ਕਿ ਜਿੰਨੀ ਰੁਚੀ ਲੋਕਾਂ ਨੂੰ ਤੁਹਾਡੇ ਵਿੱਚ ਜਾਂ ਤੁਹਾਡੀਆਂ ਸਮੱਸਿਆਵਾਂ ਵਿੱਚ ਹੈ, ਉਸ ਤੋਂ ਸੌ ਗੁਣਾ ਜ਼ਿਆਦਾ ਰੁਚੀ ਆਪਣੇ ਆਪ ਵਿੱਚ ਅਤੇ ਆਪਣੀਆਂ ਸਮੱਸਿਆਵਾਂ ਵਿੱਚ ਹੈ। ਚੀਨ ਵਿੱਚ ਸੋਕੇ ਨਾਲ ਬੇਸ਼ੁਮਾਰ ਮਰਨ ਵਾਲਿਆਂ ਦੀ ਉਹਨਾਂ ਨੂੰ ਇੰਨੀ ਫਿਕਰ ਨਹੀਂ ਜਿੰਨੀ ਕਿ ਆਪਣੇ ਦੰਦਾਂ ਦੇ ਮਾਮੂਲੀ ਦਰਦ ਦੀ। ਅਫਰੀਕਾ ਵਿੱਚ ਚਾਲੀ ਭੁਚਾਲਾਂ ਤੋਂ ਜ਼ਿਆਦਾ ਦੁੱਖ ਉਹਨਾਂ ਨੂੰ ਆਪਣੀ ਗਰਦਨ ਦੇ ਦਰਦ ਦਾ ਹੁੰਦਾ ਹੈ। ਤਾਂ ਅਗਲੀ ਵਾਰ ਚਰਚਾ ਦਾ ਵਿਸ਼ਾ ਚੁਣਦੇ ਸਮੇਂ ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖੋ। ਸਿਧਾਂਤ: ਨਿਪੁੰਨ ਜਾਂ ਹਮਦਰਦ ਸਰੋਤੇ ਬਣੋ। ਸਾਹਮਣੇ ਵਾਲੇ ਨੂੰ ਖੁਦ ਬਾਰੇ ਦੱਸਣ ਲਈ ਉਤਸ਼ਾਹਤ ਕਰਨਾ ਸਿੱਖੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਮੈਂ ਲੈ ਕੇ ਆਵਾਂਗੀ ਤੁਹਾਡੇ ਲਈ ਅਗਲਾ ਅਧਿਆਇ, ਲੋਕਾਂ ਦੀ ਰੁਚੀ ਨੂੰ ਜਾਗਰਿਤ ਕਰੋ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।